ਜੀ, ਕਿੱਦਾਂ ਹੋ ਸਾਰੇ? I hope ਠੀਕ ਠਾਕ ਹੋਵੋਗੇ ਸਾਰੇ, ਵਧੀਆ ਹੀ ਚਾਹੀਦੇ ਹੋ। ਹਾਂਜੀ, ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਵੀ ਸਲਵਾਰ ਤੇ ਪਾਕਟ ਕਿਵੇਂ ਲਾਈਏ। ਅੱਜ ਕੱਲ੍ਹ ਬੀਬੀਆਂ ਦੀ ਜ਼ਿਆਦਾ ਡਿਮਾਂਡ ਆ ਰਹੀ ਹੈ ਵੀ ਸਾਨੂੰ ਸਲਵਾਰ ਤੇ ਪਾਕਟ ਚਾਹੀਦੀ ਹੈ। ਗੀਜਾ ਬੇਸ਼ੱਕ ਲਾਓ ਨਾ ਲਾਓ, ਪਰ ਪਾਕਟ ਜ਼ਰੂਰ ਲਾ ਕੇ ਦਿਓ ਸਲਵਾਰ ਦੇ ਉੱਪਰ। ਮੈਂ ਕਿਹਾ ਚਲੋ ਅੱਜ ਆਪਾਂ ਵੀਡੀਓ ਵੀ ਬਣਾ ਲੈਂਦੇ, ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਤਾਂ ਕਿ ਤੁਹਾਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲੇ। ਹਾਂਜੀ, ਅੱਜ ਆਪਾਂ ਨਿਸ਼ਾਨੀ ਲਾਈਏ ਤੇ ਆਪਾਂ ਨੇ ਸਲਵਾਰ ਦੀ ਬੈਲਟ ਦਾ ਆਪਾਂ ਅੱਧ ਲੈ ਲਿਆ 11.5 ਇੰਚ। 11.5 ਇੰਚ ਦੇ ਵੀ ਆਪਾਂ ਅੱਧ ਲਵਾਂਗੇ 5.75 ਇੰਚ ਦਾ। ਤੇ ਉੱਪਰੋਂ ਆਪਣੀ ਬੈਲਟ ਹੈਗੀ ਤਿਆਰ 5 ਇੰਚ ਤੇ ਆਪਾਂ 3 ਇੰਚ ਤੇ ਨਿਸ਼ਾਨ ਲਗਾਵਾਂਗੇ। ਤੇ ਆਪਾਂ ਪਾਕਟ ਤਿਆਰ ਰੱਖਣੀ ਆ 5 ਇੰਚ ਦੀ ਚੌੜਾਈ ਦੇ ਵਿੱਚ। ਇਹ ਆਪਾਂ 2.5 ਇੰਚ ਦੇ ਨਿਸ਼ਾਨ ਲਗਾ ਲਿਆ। ਤੇ ਇਹ ਆਪਾਂ ਮੈਂ ਅਲੱਗ ਸ਼ੇਡ ਦਾ ਕੱਪੜਾ ਲਿੱਤਾ ਤਾਂ ਕਿ ਤੁਹਾਨੂੰ ਵੀ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਦਿਖਾਈ ਦੇਵੇ ਵੀ ਆਪਾਂ ਕਿੱਦਾਂ ਕਿੱਦਾਂ, ਕੋਈ ਕਈ ਵਾਰੀ ਨਾਲ ਦੇ ਕੱਪੜੇ ਉੱਪਰ ਨਹੀਂ ਵੀਡੀਓ 'ਚ ਪਤਾ ਲੱਗਦਾ ਨਾ ਸਾਫ਼-ਸਾਫ਼। ਤੇ ਆਹ ਦੇਖੋ, ਆਪਾਂ ਨਿਸ਼ਾਨ ਲਾ ਲਿਆ ਸੀ। ਹਾਂਜੀ, ਆਪਾਂ ਇਹਦੇ ਉੱਪਰ ਵੀ ਨਿਸ਼ਾਨ ਲਗਾ ਕੇ ਰੱਖ ਲਿਆ ਤੇ ਆਪਾਂ ਇਹਦੇ ਨਾਲ ਸੇਫਟੀ ਪਿੰਨ ਅਟੈਚ ਕਰ ਲਾਂਗੇ। ਹਾਂਜੀ, ਹੁਣ ਆਪਾਂ ਨੇ ਸਿਲਾਈ ਲਗਾ ਲਈ ਹੈ। ਹੁਣ ਆਪਾਂ ਇਸ ਨੂੰ ਕੱਟ ਕਰ ਲਾਂਗੇ। ਹਾਂਜੀ, ਹੁਣ ਆਪਣੇ ਮਤਲਬ ਇਹਦੇ ਆ ਸੈਂਟਰ ਸੈਂਟਰ ਨਾ, ਇਹਦੇ ਵਿੱਚ ਆਪਣੇ ਇਦਾਂ ਫੜ ਕੇ ਇਹਨੂੰ ਕੱਟ ਕਰ ਲੈਣਾ। ਹਾਂਜੀ, ਹੁਣ ਆਪਾਂ ਇਹਨੂੰ ਕੱਟ ਕਰ ਲਿਆ। ਹੁਣ ਆਪਾਂ ਇਹ ਆਪਣੇ ਜਿਹੜਾ ਕੱਪੜਾ ਇਹਨੂੰ ਆਪਣੇ ਅੰਦਰ ਫੋਲਡ ਕਰ ਲੈਣਾ। ਹਾਂਜੀ, ਅੰਦਰ ਫੋਲਡ ਕਰਨ ਤੋਂ ਬਾਅਦ ਇੱਥੇ ਆਪਾਂ ਛੋਟੇ ਛੋਟੇ ਕੱਟ ਲਗਾ ਲਾਂਗੇ ਤਾਂ ਜੋ ਆਪਣਾ ਕੱਪੜਾ ਆਸਾਨੀ ਨਾਲ ਫੋਲਡ ਹੋ ਜਾਵੇ।
ਇਹ ਆਪਾਂ ਨਾਲ ਨਾਲ ਸਿਲਾਈ ਲਗਾ ਲੈਣੀ ਹੈ। ਨੀਚੇ ਧਿਆਨ ਰੱਖਣਾ ਵੀ ਆਪਣਾ ਐਕਸਟਰਾ ਕੱਪੜਾ ਨਾ ਵਿੱਚ ਆਵੇ ਸਿਲਾਈ ਦੇ। ਹਾਂਜੀ, ਆਪਾਂ ਸਿਲਾਈ ਲਗਾ ਲਈ ਹੈ। ਹੁਣ ਆਪਾਂ ਇਹਦੇ ਨਾਲ ਜਿੱਪ ਅਟੈਚ ਕਰਾਂਗੇ। ਹਾਂਜੀ, ਆਪਾਂ ਜਿੱਪ ਆਪਣੀ ਸੈੱਟ ਕਰਕੇ ਧਰ ਲੈਣੀ ਆ, ਤਾਂ ਜੋ ਆਪਾਂ ਨੂੰ ਸਿਲਾਈ ਲਗਾਉਣ ਵੇਲੇ ਕੋਈ ਪਰੇਸ਼ਾਨੀ ਨਾ ਆਵੇ। ਤੁਸੀਂ ਪੱਗ ਪੈਨ ਵੀ ਲਗਾ ਸਕਦੇ ਹੋ ਇਹਦੇ ਵਿੱਚ, ਤਾਂ ਜੋ ਆਪਣੀ ਸਿਲਾਈ ਸਹੀ ਲੱਗੇ ਤੇ ਫਿਨਿਸ਼ਿੰਗ ਵੀ ਪੂਰੀ ਵਧੀਆ ਹੀ ਆਵੇ। ਹਾਂਜੀ, ਹੁਣ ਆਪਾਂ ਇਹਦੇ ਜਿੱਪ ਦੇ ਨਾਲ ਨਾਲ ਸਿਲਾਈ ਲਗਾ ਲਾਂਗੇ। ਵੀਡੀਓ ਬੰਦ। ਹੁਣ ਆਪਣੀ ਜਿੱਪ ਇਹ ਕੰਪਲੀਟ ਹੋ ਗਈ ਇਧਰੋਂ। ਆ ਦੇਖੋ, ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਲੱਗੀ ਹੈ। ਤੇ ਹੁਣ ਆਪਾਂ ਨੇ ਇਧਰਲੀ ਸਾਈਡ ਆਹ ਵਾਲੇ ਐਕਸਟਰਾ ਕੱਪੜੇ ਨੂੰ ਆਪਣੇ ਨੇਫੇ ਤੋਂ ਨੀਚਲੀ ਸਾਈਡ ਤੇ ਨਾਲ ਹੀ ਆਹ ਵਾਲੇ ਕੱਪੜੇ ਨੂੰ, ਇਹਨਾਂ ਦੋਨਾਂ ਨੂੰ ਇਕੱਠਿਆਂ ਹੀ ਫੋਲਡ ਕਰ ਦੇਣਾ ਇਸ ਤਰ੍ਹਾਂ ਕਰਕੇ। ਇਹਨੂੰ ਫੋਲਡ ਕਰਨ ਤੋਂ ਪਹਿਲਾਂ ਆਪਾਂ ਆਹ ਵਾਲੀ ਸਿਲਾਈ ਕੰਪਲੀਟ ਕਰਾਂਗੇ, ਆਹ ਵਾਲੀ ਤੇ ਇੱਧਰਲੀ ਵਾਲੀ, ਠੀਕ ਹੈ। ਹੁਣ ਆਪਾਂ ਇਦਾਂ ਹੀ ਸਿਲਾਈ ਦੂਸਰੀ ਸਾਈਡ ਮਾਰ ਲਾਂਗੇ। ਕੱਪੜਾ ਆਪਾਂ ਇੱਕੋ ਜਿਹਾ ਕਰਕੇ ਧਰਨਾ, ਵੱਡਾ ਛੋਟਾ ਨਹੀਂ ਹੋਣ ਦੇਣਾ, ਤੇ ਆਪਣੀ ਨਾ ਜੇਬ ਦੀ ਫਿਨਿਸ਼ਿੰਗ ਵਧੀਆ ਆਉਂਦੀ।
ਕਰਕੇ ਕੰਪਲੀਟ ਕਰ ਲਈਏ। ਤੇ ਹੁਣ ਆਪਾਂ ਇਦਾਂ ਧਰ ਕੇ, ਨੇਫਾ ਨਹੀਂ ਵਿੱਚ ਆਉਣਾ ਚਾਹੀਦਾ। ਨੇਫੇ ਤੋਂ ਆਪਾਂ ਥੋੜਾ ਜਿਹਾ ਨਾਲ ਨਾਲ ਹੀ, ਨੇਫੇ ਦੀ ਸਿਲਾਈ ਦੇ ਨਾਲ ਨਾਲ ਵੀ ਰੱਖ ਸਕਦੇ ਹਾਂ ਆਪਾਂ ਇਹਨੂੰ। ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਮੇਰੇ ਸਿਖਾਉਣ ਦਾ ਤਰੀਕਾ ਕਿੱਦਾਂ ਲੱਗਿਆ ਤੇ ਤੁਹਾਨੂੰ ਸਮਝ ਪੂਰੀ ਤਰ੍ਹਾਂ ਆਈ ਹੈ ਜਾਂ ਕੋਈ ਮੇਥੋਂ ਗਲਤੀ ਹੋਈ ਹੈ। ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਮੈਂ ਹੋਰ ਤੁਹਾਡੇ ਲਈ ਬਹੁਤ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਗੀ। ਹਾਂਜੀ, ਦੇਖੋ ਜੀ, ਇਹ ਆਪਣੀ ਅੰਦਰਲੀ ਸਾਈਡ ਤੋਂ। ਹਾਂਜੀ, ਆ ਦੇਖੋ, ਪੂਰੀ ਵਧੀਆ ਆਪਣੀ ਫਿਨਿਸ਼ਿੰਗ ਨਾਲ ਜਿੱਪ ਤਿਆਰ ਹੋਈ ਹੈ।